ਪੰਜਾਬ ਦੇ ਵਿੱਚ ਜਨਤਕ ਸਿਹਤ ਨੂੰ ਲੈ ਕੇ ਵੱਡਾ ਫੈਸਲਾ ਕੀਤਾ ਗਿਆ ਹੈ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਨੇ ਰਾਜ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਖਾਸ ਦਵਾਈਆਂ ਅਤੇ ਆਈਵੀ ਫਲੂਇਡਸ ਉੱਤੇ ਤੁਰੰਤ ਪ੍ਰਭਾਵ ਦੇ ਨਾਲ ਪਾਬੰਦੀ ਲਗਾ ਦਿੱਤੀ ਹੈ। ਇਹ ਫੈਸਲਾ ਉਸ ਵੇਲੇ ਲਿਆ ਗਿਆ ਹੈ ਜਦੋਂ ਵੱਖ-ਵੱਖ ਹਸਪਤਾਲਾਂ ਤੋਂ ਇਹਨਾਂ ਦਵਾਈਆਂ ਦੇ ਸਾਈਡ ਇਫੈਕਟਸ ਬਾਰੇ ਸ਼ਿਕਾਇਤਾਂ ਮਿਲਣੀਆਂ ਸ਼ੁਰੂ ਹੋ ਗਈਆਂ। ਮੈਮੋ ਨੰਬਰ ਪੀਬੀ ਦੋ ਹਜ਼ਾਰ ਪੱਚੀ ਉਨਤਾਲੀ ਜ਼ੀਰੋ ਪੰਜ ਜ਼ੀਰੋ ਛੇ ਅਨੁਸਾਰ ਹੁਣ ਤੱਕ ਅੱਠ ਦਵਾਈਆਂ ਉੱਤੇ ਇੰਜੈਕਸ਼ਨ ਫਲੂਇਡਸ ਉੱਤੇ ਰੋਕ ਲਗਾਈ ਜਾ ਚੁੱਕੀ ਹੈ। ਇਹਨਾਂ ਵਿੱਚ ਨਾਰਮਲ ਸਲਾਈਨ, ਡੈਕਸਟ੍ਰੋਸ ਪੰਜ ਪ੍ਰਤੀਸ਼ਤ, ਸਿਪਰੋਫਲੋਕਸਿਨ ਇੰਜੈਕਸ਼ਨ ਡੀਐਨਐਸ ਜ਼ੀਰੋ ਪੁਆਇੰਟ ਨੌਂ ਪ੍ਰਤੀਸ਼ਤ, ਬੁਪੀਵੈਕਸਿਨ H C L with ਡੈਕਸਟ੍ਰੋਸ ਅਤੇ ਹੋਰ ਦਵਾਈਆਂ ਵੀ ਸ਼ਾਮਿਲ ਨੇ। ਸਰਕਾਰੀ ਹੁਕਮ ਦੇ ਅਨੁਸਾਰ ਇਹਨਾਂ ਖਾਸ ਲਾਟਾਂ ਨੂੰ ਸਟਾਕ ਤੋਂ ਹਟਾ ਕੇ ਨਵੀਂ ਖਰੀਦ ਉੱਤੇ ਰੋਕ ਲਗਾਈ ਜਾਵੇਗੀ। ਇਸ ਦੇ ਨਾਲ ਤਿੰਨ ਮੁੱਖ ਫਾਰਮਾਸਿਊਟੀਕਲ ਕੰਪਨੀਆਂ ਸਰੂਪ ਫਾਰਮਾਸਿਊਟੀਕਲਸ, ਓਟਸੁਕਾ ਫਾਰਮਾਸਿਊਟੀਕਲ ਇੰਡੀਆ ਅਤੇ ਹੈਲਥ ਬਾਇਓਟੈਕ ਦੀਆਂ ਉਤਪਾਦ ਦਵਾਈਆਂ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ। ਸਿਹਤ ਵਿਭਾਗ ਨੇ ਸਾਰੇ ਸਿਵਲ ਸਰਜਨ, ਮੈਡੀਕਲ ਅਧਿਕਾਰੀ ਅਤੇ ਹਸਪਤਾਲ ਅਧਿਕਾਰੀਆਂ ਨੂੰ ਹੁਕਮ ਦਿੱਤਾ ਹੈ ਕਿ ਤੁਰੰਤ ਇਹ ਦਵਾਈਆਂ ਸਟਾਕ ਤੋਂ ਹਟਾਈਆਂ ਜਾਣ ਅਤੇ ਨਵੀਂ ਖਰੀਦ ਉੱਤੇ ਰੋਕ ਲਗਾਈ ਜਾਵੇ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੂੰ ਵੀ ਇਹਨਾਂ ਦਵਾਈਆਂ ਦੇ ਸਾਈਡ ਇਫੈਕਟਸ ਦੀ ਜਾਂਚ ਕਰਕੇ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜਣ ਦੀ ਹਦਾਇਤ ਦਿੱਤੀ ਗਈ ਹੈ। ਸਰਕਾਰ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਮਰੀਜ਼ਾਂ ਦੀ ਸੁਰੱਖਿਆ ਪਹਿਲਾਂ ਆਉਂਦੀ ਹੈ, ਇਸ ਲਈ ਸੰਭਾਵਿਤ ਖਤਰਨਾਕ ਦਵਾਈਆਂ ਨੂੰ ਤੁਰੰਤ ਬੰਦ ਕੀਤਾ ਜਾਵੇਗਾ। ਪੰਜਾਬ ਦੇ ਵਿੱਚ ਜਨਤਕ ਸਿਹਤ ਨੂੰ ਲੈ ਕੇ ਵੱਡਾ ਫੈਸਲਾ ਕੀਤਾ ਗਿਆ ਹੈ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਨੇ ਰਾਜ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਖਾਸ ਦਵਾਈਆਂ ਅਤੇ ਆਈਵੀ ਫਲੂਇਡਸ ਉੱਤੇ ਤੁਰੰਤ ਪ੍ਰਭਾਵ ਦੇ ਨਾਲ ਪਾਬੰਦੀ ਲਗਾ ਦਿੱਤੀ ਹੈ। ਇਹ ਫੈਸਲਾ ਉਸ ਵੇਲੇ ਲਿਆ ਗਿਆ ਹੈ ਜਦੋਂ ਵੱਖ-ਵੱਖ ਹਸਪਤਾਲਾਂ ਤੋਂ ਇਹਨਾਂ ਦਵਾਈਆਂ ਦੇ ਸਾਈਡ ਇਫੈਕਟਸ ਬਾਰੇ ਸ਼ਿਕਾਇਤਾਂ ਮਿਲਣੀਆਂ ਸ਼ੁਰੂ ਹੋ ਗਈਆਂ। ਮੈਮੋ ਨੰਬਰ ਪੀਬੀ ਦੋ ਹਜ਼ਾਰ ਪੱਚੀ ਉਨਤਾਲੀ ਜ਼ੀਰੋ ਪੰਜ ਜ਼ੀਰੋ ਛੇ ਅਨੁਸਾਰ ਹੁਣ ਤੱਕ ਅੱਠ ਦਵਾਈਆਂ ਉੱਤੇ ਇੰਜੈਕਸ਼ਨ ਫਲੂਇਡਸ ਉੱਤੇ ਰੋਕ ਲਗਾਈ ਜਾ ਚੁੱਕੀ ਹੈ। ਇਹਨਾਂ ਵਿੱਚ ਨਾਰਮਲ ਸਲਾਈਨ, ਡੈਕਸਟ੍ਰੋਸ ਪੰਜ ਪ੍ਰਤੀਸ਼ਤ, ਸਿਪਰੋਫਲੋਕਸਿਨ ਇੰਜੈਕਸ਼ਨ ਡੀਐਨਐਸ ਜ਼ੀਰੋ ਪੁਆਇੰਟ ਨੌਂ ਪ੍ਰਤੀਸ਼ਤ, ਬੁਪੀਵੈਕਸਿਨ H C L with ਡੈਕਸਟ੍ਰੋਸ ਅਤੇ ਹੋਰ ਦਵਾਈਆਂ ਵੀ ਸ਼ਾਮਿਲ ਨੇ। ਸਰਕਾਰੀ ਹੁਕਮ ਦੇ ਅਨੁਸਾਰ ਇਹਨਾਂ ਖਾਸ ਲਾਟਾਂ ਨੂੰ ਸਟਾਕ ਤੋਂ ਹਟਾ ਕੇ ਨਵੀਂ ਖਰੀਦ ਉੱਤੇ ਰੋਕ ਲਗਾਈ ਜਾਵੇਗੀ। ਇਸ ਦੇ ਨਾਲ ਤਿੰਨ ਮੁੱਖ ਫਾਰਮਾਸਿਊਟੀਕਲ ਕੰਪਨੀਆਂ ਸਰੂਪ ਫਾਰਮਾਸਿਊਟੀਕਲਸ, ਓਟਸੁਕਾ ਫਾਰਮਾਸਿਊਟੀਕਲ ਇੰਡੀਆ ਅਤੇ ਹੈਲਥ ਬਾਇਓਟੈਕ ਦੀਆਂ ਉਤਪਾਦ ਦਵਾਈਆਂ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ। ਸਿਹਤ ਵਿਭਾਗ ਨੇ ਸਾਰੇ ਸਿਵਲ ਸਰਜਨ, ਮੈਡੀਕਲ ਅਧਿਕਾਰੀ ਅਤੇ ਹਸਪਤਾਲ ਅਧਿਕਾਰੀਆਂ ਨੂੰ ਹੁਕਮ ਦਿੱਤਾ ਹੈ ਕਿ ਤੁਰੰਤ ਇਹ ਦਵਾਈਆਂ ਸਟਾਕ ਤੋਂ ਹਟਾਈਆਂ ਜਾਣ ਅਤੇ ਨਵੀਂ ਖਰੀਦ ਉੱਤੇ ਰੋਕ ਲਗਾਈ ਜਾਵੇ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੂੰ ਵੀ ਇਹਨਾਂ ਦਵਾਈਆਂ ਦੇ ਸਾਈਡ ਇਫੈਕਟਸ ਦੀ ਜਾਂਚ ਕਰਕੇ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜਣ ਦੀ ਹਦਾਇਤ ਦਿੱਤੀ ਗਈ ਹੈ। ਸਰਕਾਰ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਮਰੀਜ਼ਾਂ ਦੀ ਸੁਰੱਖਿਆ ਪਹਿਲਾਂ ਆਉਂਦੀ ਹੈ, ਇਸ ਲਈ ਸੰਭਾਵਿਤ ਖਤਰਨਾਕ ਦਵਾਈਆਂ ਨੂੰ ਤੁਰੰਤ ਬੰਦ ਕੀਤਾ ਜਾਵੇਗਾ। ਇਹ ਕਦਮ ਸਾਵਧਾਨੀ ਅਤੇ ਮਰੀਜ਼ਾਂ ਦੀ ਭਲਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਚੁੱਕਿਆ ਗਿਆ ਹੈ।